ਹੋਮਵਰਕ ਕਰੀ ਜਾ ਰਿਹਾ ਸੀਗਾ ਤੇ ਹੋਮਵਰਕ ਕਰਦਾ ਕਰਦਾ ਮੂੰਹ ਵਿੱਚ ਕੁਝ ਬੜਬੜਾ ਰਿਹਾ ਸੀਗਾ। ਉਸਨੇ ਆਪਣੇ ਪਿਤਾ ਨੂੰ ਪੁੱਛਿਆ ਵੀ ਪਿਤਾ ਜੀ, ਇੱਕ ਸਵਾਲ ਮੇਰੇ ਮਨ ਵਿੱਚ ਵਾਰ-ਵਾਰ ਆਉਂਦਾ ਆ, ਤੁਸੀਂ ਮੈਨੂੰ ਦੱਸੋ ਕਿ ਆਦਮੀ ਵਿਆਹ ਕਿਉਂ ਕਰਾਉਂਦਾ ਆ? ਤੇ ਪਿਤਾ ਜੀ ਨੇ ਕਿਹਾ, ਪਿਤਾ ਜੀ ਨੇ ਬੱਚੇ ਦੇ ਮੂੰਹ ਵੱਲ ਦੇਖਿਆ, ਫਿਰ ਉਹ ਸਵਾਲ ਦੇ ਜਵਾਬ, ਜਿਹੜਾ ਸਵਾਲ ਦਾ ਵਜ਼ਨ ਨੂੰ ਤੋਲਿਆ, ਫਿਰ ਕੁਝ ਬੱਚੇ ਨੂੰ ਟਾਲਣ ਲਈ, ਟਾਲਣ ਦੇ ਲਹਿਜੇ 'ਚ ਕੁਝ ਬੋਲਿਆ। ਪਿਤਾ ਜੀ ਨੇ ਬੱਚੇ ਦੇ ਮੂੰਹ ਵੱਲ ਦੇਖਿਆ, ਫਿਰ ਸਵਾਲ ਦੇ ਵਜ਼ਨ ਨੂੰ ਤੋਲਿਆ, ਫਿਰ ਉਹ ਬੱਚੇ ਨੂੰ ਟਾਲਣ ਦੇ ਲਹਿਜੇ ਨਾਲ ਕੁਝ ਸੋਚ ਕੇ ਬੋਲਿਆ। ਕਹਿੰਦਾ, ਬੇਟਾ, ਬੰਦਾ ਆਪਣੀ ਸ਼ਰਟ ਨੂੰ ਬਟਨ ਨਹੀਂ ਲਾ ਸਕਦਾ, ਇਸੇ ਕਰਕੇ ਵਿਆਹ ਕਰਾਉਂਦਾ। ਵੀ ਬੱਚਾ, ਬੰਦਾ ਆਪਣੀ ਸ਼ਰਟ ਨੂੰ ਬਟਨ ਨਹੀਂ ਲਾ ਸਕਦਾ, ਇਸੇ ਕਰਕੇ ਵਿਆਹ ਕਰਾਉਂਦਾ। ਬੇਟਾ ਬੋਲਿਆ, ਫਿਰ ਦਰਜੀ ਵਿਆਹ ਕਿਉਂ ਕਰਾਉਂਦਾ? ਉਹ ਤਾਂ ਆਪਣਾ ਸੂਈ ਧਾਗਾ ਆਪ ਚਲਾਉਂਦਾ ਆ। ਪਿਤਾ ਜੀ ਕਹਿੰਦੇ, ਪਿਤਾ ਜੀ, ਤੁਹਾਡਾ ਜਵਾਬ, ਕਹਿੰਦਾ, ਇਹ ਬਿਲਕੁਲ ਹੀ ਬੇਕਾਰ ਹੈ। ਪਿਤਾ ਜੀ, ਤੁਹਾਡਾ ਜਵਾਬ ਤਾਂ ਬਿਲਕੁਲ ਹੀ ਹੈ ਬੇਕਾਰ। ਮੇਰੇ ਇਸ ਹੋਮਵਰਕ ਦੇ ਤੁਸੀਂ ਖੁਦ ਹੀ ਹੋ ਜ਼ਿੰਮੇਵਾਰ। ਨਾ ਤੁਸੀਂ ਵਿਆਹ ਕਰਾਉਂਦੇ, ਨਾ ਮੈਂ ਆਉਂਦਾ, ਨਾ ਮੈਂ ਸਕੂਲ ਜਾਂਦਾ, ਨਾ ਮੈਨੂੰ ਹੋਮਵਰਕ ਮਿਲਦਾ। ਕਹਿੰਦਾ, ਨਾ ਤੁਸੀਂ ਵਿਆਹ ਕਰਾਉਂਦੇ, ਨਾ ਮੈਂ ਆਉਂਦਾ, ਨਾ ਮੈਂ ਸਕੂਲ ਜਾਂਦਾ ਤੇ ਨਾ ਹੀ ਮੈਨੂੰ ਹੋਮਵਰਕ ਮਿਲਦਾ। ਇਸ ਲਈ ਅੱਜ ਤੋਂ ਤੁਸੀਂ ਹੀ ਮੇਰਾ ਹੋਮਵਰਕ ਕਰੋਗੇ। ਮੈਂ ਭਲਾ ਕਿਉਂ ਕਰਾਂ? ਸ਼ਰਟ ਦੇ ਬਟਨ ਤੁਹਾਨੂੰ ਨਹੀਂ ਸੀ ਲਾਉਣਾ ਆਉਂਦਾ, ਉਹਦੀ ਸਜ਼ਾ ਮੈਂ ਕਿਉਂ ਭਰਾਂ? ਉਹ ਆ ਵੀ ਬਾਨਾ ਕਈ ਵਾਰ ਉਦਾਂ ਦਾ ਹੋ ਜਾਂਦਾ ਆ।
ਤੇ ਬਹੁਤ ਸੋਹਣੀ ਗੱਲ ਹੈ।
ਮੇਰੀ ਕਵਿਤਾ ਕਹਿੰਦਾ ਵੀ, ਕਹਿੰਦੇ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ, ਮੁਸੀਬਤਾਂ ਤਾਂ ਅੱਜ ਵੀ ਨੇ ਮੂਹਰੇ ਖੜ੍ਹੀਆਂ। ਵਹਿਮਾਂ ਭਰਮਾਂ ਦੀ ਘਾਣੀ ਵਿੱਚ ਫਸਿਆ ਰਿਹਾ, ਗੁੱਡੀਆਂ ਭਾਵੇਂ ਸਨ ਅਸਮਾਨ ਤੇ ਚੜ੍ਹੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ। ਕਿ ਧਰਮਾਂ ਪਿੱਛੇ ਲੜਦੇ ਖੰਜਰ ਚੱਕ ਕੇ ਜਿਹੜੇ, ਧਰਮਾਂ ਪਿੱਛੇ ਲੜਦੇ ਖੰਜਰ ਚੱਕ ਕੇ ਜਿਹੜੇ, ਆਂਹਦੇ ਮਨ ਨੀਵਾਂ ਅਕਲਾਂ ਰੱਖਣ ਬੜੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ। ਡੇਰੇ ਬਣੇ ਹਨ ਕਈ ਤਾਂ ਵਣਜਾਂ ਦੇ ਧੰਦੇ, ਡੇਰੇ ਬਣੇ ਹਨ ਕਈ ਤਾਂ ਵਣਜਾਂ ਦੇ ਧੰਦੇ, ਸ਼ੋਸ਼ਣ ਕਰਨ ਦੀਆਂ ਉਹਨਾਂ ਸਾਜ਼ਿਸ਼ਾਂ ਘੜੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ। ਨਿੱਤ ਹੀ ਨਵੀਆਂ ਲਾਹਨਤਾਂ ਸਮਾਜ 'ਚ ਉੱਭਰਨ, ਨਿੱਤ ਹੀ ਨਵੀਆਂ ਲਾਹਨਤਾਂ ਸਮਾਜ 'ਚ ਉੱਭਰਨ, ਹੱਲ ਉਹਨਾਂ ਦਾ ਲੱਭਦੇ ਵਿੱਚ ਬੈਠ ਕੇ ਮੜ੍ਹੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ। ਰੱਬ ਨਹੀਂ ਸੁਣਦਾ ਨੇੜੇ ਹੋ, ਇਹ ਗਿਲਾ ਰਿਹਾ, ਰੱਬ ਨਹੀਂ ਸੁਣਦਾ ਨੇੜੇ ਹੋ, ਇਹ ਗਿਲਾ ਰਿਹਾ, ਲੱਕ ਤਵੀਤ ਬਣਾਏ ਹੱਥ ਮਾਲਾ ਫੜੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ। ਦਸਾਂ ਨੋਹਾਂ ਦੀ ਹੀ ਤੂੰ ਕਿਰਤ ਕਰ ਲੈ ਹੋਸ਼ੀ, ਦਸਾਂ ਨੋਹਾਂ ਦੀ ਹੀ ਤੂੰ ਕਿਰਤ ਕਰ ਲੈ ਹੋਸ਼ੀ, ਕਰ ਕਰ ਕੇ ਢੋਂਗ ਕਦੇ ਨਾ ਰਹਿਮਤਾਂ ਝੜੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ, ਮੁਸੀਬਤਾਂ ਤਾਂ ਅੱਜ ਵੀ ਨੇ ਮੂਹਰੇ ਖੜ੍ਹੀਆਂ, ਖੂਹ 'ਚ ਪਾ ਤੀਆਂ ਸਭ ਲਿਖੀਆਂ ਪੜ੍ਹੀਆਂ।
ਵਾਹ ਜੀ।